ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਅਸੀਂ ਆਪ ਜੀ ਨਾਲ ਅੱਜ ਗੁਰਦੁਆਰਾ ਮਾਲੜੀ ਸਾਹਿਬ ਦਾ ਇਤਿਹਾਸ ਸਾਂਝਾ ਕਰਾਂਗੇ। ਦੱਸਿਆ ਜਾਂਦਾ ਹੈ ਕਿ ਇੱਕ ਬਾਬਾ ਮੱਲ ਜੀ ਹੋਏ ਹਨ। ਆਪ ਜੀ ਦੇ ਪਿਤਾ ਦਾ ਨਾਮ ਦੌਲਾ ਤੇ ਮਾਤਾ ਦਾ ਨਾਮ ਨਰੈਣਾ ਸੀ। ਬਾਬਾ ਮੱਲ ਜੀ ਦਾ ਜਨਮ ਪਿੰਡ ਮਾਲੜੀ, ਨੇੜੇ ਨਕੋਦਰ, ਜ਼ਿਲ੍ਹਾ ਜਲੰਧਰ ਵਿੱਚ ਹੋਇਆ ਸੀ, ਜੋ ਮੋਚੀ ਜਾਤੀ ਨਾਲ ਸੰਬੰਧ ਰੱਖਦੇ ਸਨ। ਇਹਨਾਂ ਦਾ ਪਿਤਾ ਪੁਰਖੀ ਕਿੱਤਾ ਮੋਚੀ ਸੀ। ਬਾਬਾ ਜੀ ਆਪਣੀ ਕੁਟੀਆ ਵਿੱਚ ਜੋੜੇ ਸਿਉਣ ਦਾ ਕੰਮ ਕਰਦੇ ਅਤੇ ਹਮੇਸ਼ਾ ਪਰਮਾਤਮਾ ਦੀ ਭਗਤੀ ਵਿੱਚ ਲੀਨ ਰਹਿੰਦੇ ਸਨ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਵਿਆਹ ਪਿੰਡ ਮਾਓ ਦੇ ਵਸਨੀਕ ਕਿਸ਼ਨ ਚੰਦ ਖੱਤਰੀ ਅਤੇ ਮਾਤਾ ਧਨਵੰਤੀ ਜੀ ਦੀ ਬੇਟੀ ਗੰਗਾ ਜੀ ਨਾਲ 1589 ਈਸਵੀ ਨੂੰ ਹੋਣਾ ਤੈਅ ਹੋਇਆ ਸੀ। ਗੁਰੂ ਜੀ ਅੰਮ੍ਰਿਤਸਰ ਤੋਂ ਬਰਾਤ ਲੈ ਕੇ ਰਸਤੇ ਵਿੱਚ ਪੜਾਅ ਕਰਦੇ ਹੋਏ ਇਸ ਜਗ੍ਹਾ ਪਹੁੰਚੇ ਸਨ, ਜਿੱਥੇ ਬਾਬਾ ਮੱਲ ਜੀ ਦੇ ਸਥਾਨ ਤੇ ਬਾਬਾ ਮੱਲ ਜੀ ਨੇ ਗੁਰੂ ਜੀ ਦੇ ਚਰਨੀਂ ਸੀਸ ਨਿਵਾਇਆ ਤੇ ਗੁਰੂ ਜੀ ਦੇ ਦਰਸ਼ਨ ਕਰਕੇ ਬਹੁਤ ਆਨੰਦ ਮਹਿਸੂਸ ਕੀਤਾ। ਬਾਬਾ ਮੱਲ ਜੀ ਸਾਰੇ ਬਰਾਤੀਆਂ ਦਾ ਮਾਣ ਸਤਿਕਾਰ ਕੀਤਾ ਅਤੇ ਜਲਪਾਨ ਕਰਾਇਆ। ਇਸ ਜਗ੍ਹਾ ਤੇ ਸ੍ਰੀ ਗੁਰੂ ਅਰਜਨ ਦੇਵ ਜੀ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਬਾਬਾ ਮੱਲ ਜੀ ਅਤੇ ਹੋਰ ਬਰਾਤੀ ਸੱਜਣਾਂ ਨੇ ਰਲ ਕੇ ਕੀਰਤਨ ਕਥਾ ਕੀਤਾ ਅਤੇ ਇਲਾਕੇ ਦੀਆਂ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਬਹੁਤ ਇਕੱਠੀਆਂ ਹੋਈਆਂ। ਇਸ ਸਮੇਂ ਬਾਬਾ ਮੱਲ ਜੀ ਨੇ ਆਪਣੇ ਹੱਥੀਂ ਸੁੰਦਰ ਜੋੜਾ ਤਿਆਰ ਕੀਤਾ ਹੋਇਆ ਗੁਰੂ ਸਾਹਿਬ ਜੀ ਨੂੰ ਪਹਿਨਾਇਆ ਤੇ ਬਹੁਤ ਖੁਸ਼ੀ ਮਹਿਸੂਸ ਕੀਤੀ ਅਤੇ ਬੇਨਤੀ ਕੀਤੀ ਕਿ ਦਾਤਾਰ ਪਾਤਸ਼ਾਹ, ਮੇਰੇ ਸਰੀਰ ਵਿੱਚ ਦਰਦਾਂ ਦਾ ਰੋਗ ਰਹਿੰਦਾ ਹੈ। ਮੈਂ ਚੱਲਣ ਫਿਰਨ ਤੋਂ ਸਮਰੱਥ ਹਾਂ ਅਤੇ ਮੇਰਾ ਰੋਗ ਦੂਰ ਕਰਕੇ ਮੈਨੂੰ ਕਿਰਤਾਰਥ ਕਰੋ ਜੀ। ਮੈਂ ਬਹੁਤ ਹੀ ਦਵਾ ਦਾਰੂ ਕੀਤੇ ਹਨ, ਪਰ ਕੋਈ ਫਰਕ ਨਹੀਂ ਪਿਆ, ਸਗੋਂ ਦਿਨ ਬ ਦਿਨ ਦੁੱਖ ਵੱਧਦਾ ਜਾ ਰਿਹਾ ਹੈ। ਮੇਰੇ ਤੇ ਕਿਰਪਾ ਕਰੋ ਜੀ। ਤਾਂ ਗੁਰੂ ਅਰਜਨ ਦੇਵ ਜੀ ਨੇ ਬਾਬਾ ਮੱਲ ਜੀ ਦੀ ਸ਼ਰਧਾ ਭਰੇ ਵਚਨ ਸੁਣ ਕੇ ਕਿਹਾ, ਅਸੀਂ ਗੁਰੂ ਨਾਨਕ ਦੇਵ ਜੀ ਦਾ ਧਿਆਨ ਧਰ ਕੇ ਬਚਨ ਕਰਦੇ ਹਾਂ ਕਿ ਜਿਹੜੀ ਦਰਦ ਨਾਲ ਤੇਰਾ ਸਰੀਰ ਜਕੜਿਆ ਹੋਇਆ ਹੈ, ਉਹ ਠੀਕ ਹੋ ਜਾਏਗਾ। ਨਾਲ ਹੀ ਇਹ ਵਰ ਦਿੱਤਾ ਕਿ ਜਿਹੜਾ ਪ੍ਰਾਣੀ ਦਰਦਾਂ ਦਾ ਜਕੜਿਆ ਹੋਇਆ ਇਸ ਸਥਾਨ ਤੇ ਆਏਗਾ, ਉਹਦਾ ਵੀ ਦਰਦ ਠੀਕ ਹੋ ਜਾਏਗਾ। ਸੋ ਇਸ ਸਥਾਨ ਦੀ ਧੂੜ ਆਪਣੇ ਸਰੀਰ ਤੇ ਮਲੇਗਾ ਤੇ ਪੰਜ ਚੌਕੀਆਂ ਭਰੇਗਾ, ਉਹਦੇ ਸਾਰੇ ਸਰੀਰ ਦਾ ਦੁੱਖਾਂ ਦਾ ਦਰਦ ਖਤਮ ਹੋ ਜਾਏਗਾ ਅਤੇ ਤੁਹਾਡਾ ਨਾਮ ਦੇਸ਼ ਪਰਦੇਸਾਂ ਵਿੱਚ ਪ੍ਰਸਿੱਧ ਹੋਏਗਾ। ਗੁਰੂ ਅਰਜਨ ਦੇਵ ਜੀ ਬਾਬਾ ਮਾਲੀ ਜੀ ਨੂੰ ਭਗਤੀ ਦੇ ਸਿਮਰਨ ਦੇਖ ਕੇ ਉਹਨਾਂ ਨੂੰ ਵਰ ਦਿੱਤਾ ਕਿ ਤੁਸੀਂ ਰੋਗ ਕੱਟਣ ਦੇ ਅਸਮਰੱਥ ਹੋ ਗਏ ਹੋ, ਤੁਸੀਂ ਵੱਡਭਾਗੀ ਹੋ, ਤੁਹਾਡੇ ਤੇ ਪਰਮਾਤਮਾ ਦੀ ਅਪਾਰ ਕਿਰਪਾ ਹੋ ਗਈ ਹੈ। ਜੋ ਪ੍ਰਾਣੀ ਦਰਦਾਂ ਦੇ ਰੋਗ ਦਾ ਜਕੜਿਆ ਹੋਇਆ ਇਸ ਸਥਾਨ ਤੇ ਆਏਗਾ ਔਰ ਗੁਰੂ ਦਾ ਜਸ ਸੁਣੇਗਾ ਅਤੇ ਸੱਤ ਪੰਜ ਚੌਂਕੀਆਂ ਭਰੇਗਾ, ਉਹਦਾ ਦਰਦ ਸਰੀਰ ਦਾ ਦੂਰ ਹੋ ਜਾਏਗਾ। ਬਾਬਾ ਮਾਲੀ ਜੀ ਦੀ ਉਹ ਕੁਟੀਆ ਜਿੱਥੇ ਗੁਰੂ ਅਰਜਨ ਦੇਵ ਜੀ ਨੇ ਚਰਨ ਪਾਏ ਸਨ, ਅੱਜ ਗੁਰਦੁਆਰਾ ਮਾਲੜੀ ਸਾਹਿਬ ਸੁਸ਼ੋਭਿਤ ਹੈ। ਇਹ ਜਲੰਧਰ ਜ਼ਿਲ੍ਹੇ ਨਕੋਦਰ ਦੇ ਪਿੰਡ ਮਾਲੜੀ ਸਾਹਿਬ ਵਿੱਚ ਗੁਰਦੁਆਰਾ ਸਾਹਿਬ ਹੈ। ਇੱਥੇ ਹਰ ਸ਼ਨੀਵਾਰ ਨੂੰ ਕੀਰਤਨ ਹੁੰਦਾ ਹੈ, ਦੀਵਾਨ ਸਜਦੇ ਹਨ ਅਤੇ ਸੰਗਤ ਬਹੁਤ ਹਜ਼ਾਰਾਂ ਦੀ ਗਿਣਤੀ ਵਿੱਚ ਹਾਜ਼ਰੀ ਭਰਦੀ ਹੈ। ਸੋ ਇਹ ਹੈ ਮਾਲੜੀ ਸਾਹਿਬ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।